ਕੀ ਸੋਚਿਆ ਸੀ ਭੇਡਾਂ ਨੇ ਭਈ ਇੰਦੀ ਵੀਡੀਓ ਨਹੀਂ ਪਾਊਗਾ? ਭੇਡੋ, ਮੈਂ ਤੁਹਾਡੀ ਮੈਂ ਕਰਾ ਕੇ ਰੱਖਣੀ ਆ। ਤੇ ਸਾਰੇ ਲੋਕਾਂ ਨੂੰ ਮੈਂ ਕਹਿਣਾ ਚਾਹੁੰਦਾ, ਤੁਹਾਡਾ ਸਾਥ ਚਾਹੀਦਾ। ਭੇਡਾਂ ਨੇ ਸੋਚ ਲਿਆ ਸੀ ਵੀ ਇੰਦੀ ਤਾਂ ਵੀਡੀਓ ਪਾਉਣੋਂ ਰੁਕ ਜੂ ਤੇ ਸਾਡੀ ਮੈਂ ਕਰਾਉਣੋਂ ਰੁਕ ਜੂ। ਤੇ ਬਾਈ ਜੀ, ਨਵੀਂ ਖੁਸ਼ੀ ਆ ਰਹੀ ਆ ਤੁਹਾਡੇ ਲਈ। ਸੋ ਪਿਛਲੇ ਸਾਲ ਤੋਂ ਮੈਂ ਵੀਡੀਓ ਨਹੀਂ ਸੀ ਪਾ ਰਿਹਾ, ਹੁਣ ਵੀਡੀਓ ਪਾਈਆਂ, ਤੁਸੀਂ ਸਾਥ ਦਿੱਤਾ, ਵੀਡੀਓ ਆਪਣੀਆਂ ਚੱਲੀਆਂ, ਸ਼ੁਕਰੀਆ ਤੁਹਾਡਾ। ਸੋ ਜਿੱਥੇ ਵੀ ਤੁਸੀਂ ਵੀਡੀਓ ਦੇਖ ਰਹੇ ਆ, ਹੁਣ ਨਵਾਂ ਕੁਛ ਆ ਰਿਹਾ। ਨਵਾਂ ਕੀ ਆ ਰਿਹਾ ਆ? ਸੱਤ ਹਜ਼ਾਰ ਡਾਲਰ ਮੈਂ ਖਰਚਾ ਕਰ ਰਿਹਾ ਆ। ਜਿੱਦਾਂ ਬਾਕੀ ਵੱਡੇ ਵੱਡੇ ਲੋਕਾਂ ਕੋਲ ਕੈਮਰੇ ਹੁੰਦੇ ਆ, ਸਾਰਾ ਕੁਝ ਹੁੰਦਾ ਆ, ਮੁੰਡੇ ਕੁੜੀਆਂ ਰੱਖੇ ਹੁੰਦੇ ਆ। ਹੁਣ ਆਪਣਾ ਰੇਡੀਓ ਤਾਂ ਚੱਲਦਾ ਹੀ ਸੀਗਾ, ਉਹ ਵੀ ਐਪ ਤੁਹਾਨੂੰ ਦੱਸਾਂਗੇ। ਤੇ ਹੁਣ ਆਪਾਂ ਵੀਡੀਓ ਵੀ ਚੱਲਿਆ ਕਰਨੀ ਆ ਦਿਨ ਰਾਤ। ਤੁਸੀਂ ਨਵੀਆਂ ਫਿਲਮਾਂ ਵੀ ਦੇਖ ਸਕਦੇ ਆ, ਮੇਰੀਆਂ ਪੁਰਾਣੀਆਂ ਵੀਡੀਓ ਉਹ ਦੇਖ ਸਕਦੇ ਆ। ਹਾਂਜੀ, ਸੋ ਤੁਸੀਂ ਤੁਹਾਡਾ ਸਾਥ ਚਾਹੀਦਾ। ਮੈਂ ਕੋਈ ਡੋਨੇਸ਼ਨ ਨਹੀਂ ਕਹਿੰਦਾ, ਤੁਸੀਂ ਸਾਥ ਕਿੱਦਾਂ ਦੇ ਸਕਦੇ ਤੁਹਾਨੂੰ ਸ਼ੋਅ ਕਰਦਾ। ਸਾਰੇ ਪਾਸੇ ਵੀਡੀਓ ਸ਼ੇਅਰ ਕਰਿਓ, ਤੁਹਾਡੇ ਸਾਥ ਨਾਲ ਹੀ ਨਵਾਂ ਕੁਝ ਆ ਰਿਹਾ ਆ। ਸੋ ਪਿਛਲੇ ਦਿਨਾਂ ਤੋਂ ਆਪਾਂ ਕੰਮ ਕਰ ਰਹੇ ਆ ਉਸ ਤੇ। ਸੋ ਨਵਾਂ ਤੁਹਾਨੂੰ ਕੀ ਦੇਖਣ ਨੂੰ ਮਿਲੂ? ਅੱਗੇ ਮੈਂ ਪਿਛਲੇ ਸੱਤ ਸਾਲਾਂ ਤੋਂ ਵੀਡੀਓ ਫੋਨ ਨਾਲ ਕਰੀ ਜਾਂਦਾ, ਹੁਣ ਚਲੋ ਇਦਾਂ ਵੀ ਹੋਇਆ ਕਰੂਗੀ। ਹੁਣ ਕੈਮਰੇ ਆ ਰਹੇ ਆ, ਮਾਈਕ ਆ ਰਹੇ ਆ। ਸੋ ਜਿੱਦਾਂ ਮੈਂ ਆਫਿਸ ਲਿਆ ਹੋਇਆ ਆ, ਹਾਂਜੀ, ਇੱਥੇ ਇੱਥੇ ਜਿੱਥੇ ਮੈਂ ਰਹਿਣਾ ਆ, ਉੱਥੇ ਸਾਰਾ ਕੁਝ ਹੁਣ ਆਪਾਂ ਵੱਡੇ ਜਿੱਦਾਂ ਵੀ ਕੋਈ ਫੁਗਰੀ ਨਹੀਂ ਮਾਰਦਾ, ਥੋੜਾ ਖਰਚਾ ਕਰ ਰਹੇ ਆ, ਠੀਕ ਹੈ ਨਾ? ਪਰ ਤੁਹਾਡਾ ਸਾਥ ਚਾਹੀਦਾ। ਐਪ ਵੀ ਆਪਣੀ ਨਵੀਂ ਤਿਆਰ ਹੋ ਰਹੀ ਆ, ਉੱਤੇ ਆਡੀਓ ਵੀ ਚੱਲਿਆ ਕਰੂ। ਰੇਡੀਓ ਮੈਂ ਪ੍ਰੋਗਰਾਮ ਕਰਦਾ ਹੁੰਨਾ, ਹੁਣ ਮੈਂ ਵੀਡੀਓ ਕਰਕੇ ਰੇਡੀਓ ਤੇ ਹੀ ਚੱਲਾ ਆ। ਉਹ ਵੀ ਤੁਹਾਨੂੰ ਦੱਸੂਗਾ ਤੁਸੀਂ ਕਿੱਦਾਂ ਸੁਣ ਸਕਦੇ, ਕਿੱਦਾਂ ਕਾਲ ਕਰ ਸਕਦੇ ਆ। ਮੁੱਦੇ ਰੱਖੀ ਦੇ, ਜਿੱਦਾਂ ਹੁਣ ਅੰਮ੍ਰਿਤਪਾਲ ਸਿੰਘ ਹੁਣੀ ਆਪਣੀਆਂ ਚੋਣਾਂ ਲਈ ਨਵੀਂ ਕਰਨ ਲੱਗੇ, ਸਾਰਿਆਂ ਨੂੰ ਪਤਾ ਹੀ ਆ, ਇਦਾਂ ਦੇ ਮੁੱਦੇ ਰੱਖੀ ਦੇ ਆ, ਠੀਕ ਹੈ ਨਾ? ਸੋ ਤੁਸੀਂ ਕਿੱਦਾਂ ਸਾਥ ਦੇ ਸਕਦੇ ਆ? ਸਾਥ ਦਿਓ ਮੇਰਾ ਤੇ ਹੌਸਲਾ ਹੋ ਗਿਆ ਹੁਣ ਮੈਨੂੰ, ਡੇਲੀ ਵੀਡੀਓ ਪਾਇਆ ਕਰੂੰਗਾ। ਸਾਲ ਤੋਂ ਮੇਰਾ ਆਪਣੇ ਸਤਾਰਾਂ ਲੱਖ ਵਾਲਾ ਜਦੋਂ ਦਾ ਖਾਤਾ ਉੱਡਿਆ, ਮੈਂ ਥੋੜਾ ਤੁਹਾਨੂੰ ਪਤਾ ਹੀ ਆ, ਦਿਲ ਛੱਡ ਜਾਂਦਾ ਇਨਸਾਨ ਵੀ ਲੋਕਾਂ ਨੇ ਸਾਥ ਨਹੀਂ ਦਿੱਤਾ, ਮੈਂ ਕਿਹਦੇ ਲਈ ਤੁਰਿਆ ਆ, ਠੀਕ ਹੈ ਨਾ? ਸੋ ਸਾਥ ਕਿੱਦਾਂ ਦੇਣਾ ਤੁਸੀਂ? ਜਿੱਥੇ ਮੇਰੀ ਵੀਡੀਓ ਦੇਖ ਰਹੇ ਆ, ਤੁਹਾਨੂੰ ਨਾਲੇ ਦਿਖਾਉਣਾ ਨਵਾਂ ਕੀ ਆ ਰਿਹਾ। ਸੋ ਬਾਈ ਜੀ, ਮੇਰੀਆਂ ਸਾਰੀਆਂ ਵੀਡੀਓ ਤੇ ਹੁਣ ਲਿੰਕ ਪਾਇਆ ਕਰਨਾ ਇਦਾਂ, ਤੁਸੀਂ ਇੱਥੇ ਕਲਿੱਕ ਕਰਿਆ ਕਰਨਾ, ਠੀਕ ਹੈ ਜੀ? ਤੇ ਇਦਾਂ ਐਡ ਆਇਆ ਕਰਨੀ, ਕੁਛ ਲੈਣਾ ਨਹੀਂ ਦੇਣਾ ਨਹੀਂ। ਆ ਲਓ, ਐਡ ਤੇ ਕਲਿੱਕ ਕਰਕੇ ਓਪਨ ਕਰਕੇ ਦੇਖਣਾ। ਹਾਂਜੀ, ਆ ਦੇਖੋ, ਭੇਡਾਂ ਦਾ ਕਾਲ Indi Jaswal. ਐਡ ਤੇ ਓਪਨ ਕਰਕੇ ਆ ਲਓ ਜੀ, ਇੰਨਾ ਕੰਮ ਆ। ਓਪਨ ਕਰਕੇ ਦੇਖਣੀ ਆ, ਇੱਥੇ ਥੱਲੇ ਨੂੰ ਜਾ ਕੇ ਬਸ ਇੰਨਾ ਕੰਮ ਆ, ਕੁਝ ਖਰੀਦਣਾ ਨਹੀਂ, ਵੇਚਣਾ ਨਹੀਂ। ਸੋ ਤੁਹਾਡਾ ਸਾਥ ਚਾਹੀਦਾ ਬਸ, ਠੀਕ ਆ? ਆ ਕਲਿੱਕ ਤੇ ਜਦੋਂ ਵੀਡੀਓ ਮੁੱਕਿਆ ਕਰਨੀ, ਮੈਂ ਲਿੰਕ ਪਾ ਦਿਆ ਕਰਨਾ, ਠੀਕ ਹੈ ਜੀ? ਸੋ ਨਵਾਂ ਕੁਝ ਕੀ ਆ ਰਿਹਾ, ਉਹ ਵੀ ਤੁਹਾਨੂੰ ਸ਼ੋਅ ਕਰਾਂਗੇ, ਠੀਕ ਹੈ ਜੀ?
ਸੋ ਫੇਰ ਉਹੀ ਕਹਿਣਾ ਬਾਈ ਜੀ, ਮੈਂ ਕਾਫੀ ਕੁਝ ਝੱਲਿਆ ਆ, ਜੋ ਹੋ ਗਿਆ ਹੋ ਗਿਆ, ਮੇਰੇ ਖਾਤੇ ਉੱਡ ਗਏ। ਹਾਂਜੀ, ਮੈਂ ਖੁਦ ਇੰਡੀਆ ਤੋਂ ਬੈਨ ਆ, ਜੋ ਹੋ ਗਿਆ ਉਹ ਤਾਂ ਆਪਾਂ ਨਹੀਂ ਕਰ ਸਕਦੇ, ਪਰ ਹੁਣ ਆਪਾਂ ਅੱਗੇ ਦਾ ਸੋਚ ਕੇ ਉਹ ਤਾਂ ਚੰਗਾ ਕਰ ਸਕਦੇ ਆ ਨਾ। ਚਲੋ ਤੁਸੀਂ ਮੇਰਾ ਪਿਛਲੇ ਸਮੇਂ ਸਾਥ ਨਹੀਂ ਦਿੱਤਾ, ਜੋ ਵੀ ਆ ਜਿਹਨੇ ਨਹੀਂ, ਕੋਈ ਚੱਕਰ ਨਹੀਂ ਬਾਈ, ਠੀਕ ਹੈ ਨਾ। ਹੁਣ ਮੈਂ ਰੋਈ ਜਾਵਾਂ ਮੇਰਾ ਸਤਾਰਾਂ ਲੱਖ ਉੱਡ ਗਿਆ, ਸਾਲ ਤੱਕ ਮੈਂ ਰੋਂਦਾ ਹੀ ਰਿਹਾ ਭਾਈ। ਮੈਨੂੰ ਪਤਾ ਵੀ ਜਦੋਂ ਸੱਤ ਸਾਲ ਤੋਂ ਕੋਈ ਇਨਸਾਨ ਵੀਡੀਓ ਪਾ ਰਿਹਾ ਹੋਵੇ, ਸਰਚਾਂ ਕਰ ਕਰਕੇ ਸੱਤ ਹਜ਼ਾਰ ਵੀਡੀਓ ਉੱਡ ਜਵੇ, ਹਾਂਜੀ, ਐਦਾਂ ਹੀ ਸੱਤ ਸਾਲ ਦੀ ਮਿਹਨਤ ਐਦਾਂ ਹੀ ਉੱਡ ਗਈ, ਉਹ ਬੰਦਾ ਫਿਰ ਡਿਪਰੈਸ਼ਨ 'ਚ ਹੀ ਚਲਾ ਜਾਂਦਾ। ਸਾਲ ਹੋ ਗਿਆ ਮੈਨੂੰ ਤੇ ਹੁਣ ਥੋੜਾ ਠੀਕ ਹੋਇਆ ਆ। ਹੁਣ ਡਿਪਰੈਸ਼ਨ 'ਚ ਤਾਂ ਨਹੀਂ ਸੀਗਾ ਭਈ, ਉਦਾਂ ਭਈ ਹੋ ਨਹੀਂ ਜਾਂਦਾ ਵੀ ਮਾਈਂਡ ਨੂੰ ਯਾਰ ਇਹ ਕੀ ਹੋ ਗਿਆ, ਇਹ ਕੀ ਹੋ ਗਿਆ, ਇਹ ਕੀ ਹੋ ਗਿਆ। ਜੋ ਹੋ ਗਿਆ ਹੋ ਗਿਆ, ਅੱਗੇ ਦਾ ਦੇਖੀਏ, ਠੀਕ ਹੈ ਨਾ। ਸੋ ਵੱਧੋ ਵੱਧ ਬਾਈ ਜੀ ਇਹ ਵੀਡੀਓ ਸ਼ੇਅਰ ਕਰਿਓ, ਲਾਈਕ ਕਰਿਓ ਤੇ ਐਪਾਂ ਹੁਣ ਤੁਹਾਨੂੰ ਦੱਸਦੇ ਆ। ਜਹ ਜੈਸ ਲਿਖਿਓ, ਜਿਹੜੇ ਕਹਿੰਦੇ ਆ ਵੀ ਭਾਈ ਸਾਥ ਦਵਾਂਗੇ, ਕੋਈ ਨਹੀਂ ਤੂੰ ਖਿੱਚ ਕੇ ਰੱਖ, ਜਹ ਜੈਸ ਲਿਖ ਦਿਓ, ਮੈਨੂੰ ਹੋ ਜਾਣਾ ਵੀ ਬਾਈ ਤੁਸੀਂ ਮੇਰੇ ਨਾਲ ਆ, ਠੀਕ ਆ। ਹੁਣ ਮੈਂ ਚੱਲਾਂ ਆ ਰੇਡੀਓ ਤੇ, ਉਹ ਹੋਰ ਖਾਤਿਆਂ ਤੇ ਮੈਂ ਹੋਰ ਸੋਸ਼ਲ ਮੀਡੀਆ ਤੇ ਮੈਂ ਉਹਦਾ ਦੱਸਦਾ ਹੁੰਨਾ ਆ। ਸੋ ਜੇ ਤੁਸੀਂ ਵੀ ਰੇਡੀਓ ਤੇ ਕਾਲ ਕਰਨਾ ਚਾਹੁੰਦੇ ਆ, ਮੈਂ ਤੁਹਾਨੂੰ ਮੋਬਾਈਲ ਦੱਸ ਦਿੰਨਾ ਆ। ਹੁਣ ਤੋਂ ਦੋ ਘੰਟਿਆਂ ਪਿੱਛੋਂ ਕਾਲ ਕਰ ਸਕਦੇ ਆ। ਪਲੱਸ ਇੱਕ ਕੋਡ ਆ ਸੱਤ ਸੌ ਅਠੱਤਰ ਅੱਠ ਸੌ ਚੌਂਤੀ ਜ਼ੀਰੋ ਤਿੰਨ ਸੌ ਪੱਚੀ ਮੇਰਾ ਮੋਬਾਈਲ ਆ, ਠੀਕ ਆ ਜੀ। ਮੈਂ ਤੁਹਾਨੂੰ ਦਿਖਾ ਦਿੰਨਾ ਆਪਣੇ ਰੇਡੀਓ ਦਾ, ਇਹ ਤੇ ਬਹੁਤ ਕਾਲਾਂ ਆਉਂਦੀਆਂ ਆ, ਮੈਂ ਉਹ ਫੇਸਬੁੱਕ ਤੇ ਨਹੀਂ ਲਾਈਵ ਕਰਦਾ, ਇੱਧਰ ਵੀ ਕਰਿਆ ਕਰੂੰਗੇ। ਸੱਤ ਸੌ ਅਠੱਤਰ ਅੱਠ ਸੌ ਚੌਂਤੀ ਸੱਤ ਸੱਤ ਅੱਠ ਅੱਠ ਤਿੰਨ ਚਾਰ ਜ਼ੀਰੋ ਤਿੰਨ ਦੋ ਪੰਜ, ਸੱਤ ਸੌ ਅਠੱਤਰ ਅੱਠ ਸੌ ਚੌਂਤੀ ਜ਼ੀਰੋ ਤਿੰਨ ਸੌ ਪੱਚੀ ਇਹ ਮੇਰੇ ਰੇਡੀਓ ਦਾ ਮੋਬਾਈਲ ਆ। WhatsApp ਤੇ ਕਾਲ ਕਰ ਲਿਓ, ਸਿੱਧੀ ਕਾਲ ਕਰ ਲਿਓ। ਦੋ ਘੰਟਿਆਂ ਪਿੱਛੋਂ ਪ੍ਰੋਗਰਾਮ ਸ਼ੁਰੂ ਆ। ਅੰਮ੍ਰਿਤਪਾਲ ਸਿੰਘ ਦਾ ਮੁੱਦਾ ਵੀ ਉਹ ਨਵੀਆਂ ਚੋਣਾਂ ਵਾਲੀ ਆਪਣੀ ਕਰਨ ਲੱਗੇ, ਠੀਕ ਹੈ ਨਾ। ਸੋ ਇਹੀ ਕਹਿਣ ਆਇਆ ਸੀ, ਪਹਿਲੀ ਤਰੀਕ ਆ, ਸਾਰਾ ਮਹੀਨਾ ਵੀਡੀਓ ਆਊਗੀਆਂ, ਤੁਸੀਂ ਕੁਝ ਨਹੀਂ ਕਰਨਾ, ਵੀਡੀਓ ਮੁੱਕਿਆ ਕਰਨੀ ਜਦੋਂ ਕਲਿੱਕ ਤੇ ਜਾ ਕੇ ਐਡ ਤੇ ਕਲਿੱਕ ਕਰਿਆ ਕਰਨਾ, ਬਾਕੀ ਕੰਮ ਮੇਰਾ ਆ। ਬਾਕੀ ਸਰਚਾਂ ਮਾਰਨੀਆਂ, ਭੇਡਾਂ ਦੀ ਮੈਂ ਕਰਾਉਣੀ, ਦੀਨ ਦੁਨੀਆਦਾਰੀ 'ਚ ਕੀ ਹੋ ਰਿਹਾ, ਉਹ ਮੇਰੇ ਤੇ ਛੱਡ ਦੋ, ਤੁਸੀਂ ਕੁਝ ਨਹੀਂ ਕਰਨਾ, ਠੀਕ ਹੈ ਨਾ। ਇਹੀ ਕਹਿਣ ਆਇਆ ਸੀ, ਹੁਣ ਸਾਥ ਦਿਓ। ਹਾਂਜੀ, ਪਹਿਲਾਂ ਵਾਲੀ ਗੱਲ ਨਾ ਹੋਵੇ ਵੀ ਭਾਈ ਮੈਂ ਸਾਰਾ ਕੁਝ ਲਟਾ ਕੇ ਫਿਰ ਕਹਾਂ ਵੀ ਲੋਕ ਮੇਰੇ ਨਾਲ ਖੜੇ ਨਹੀਂ, ਫਿਰ ਦੱਸ ਦਿੰਦਾ ਆ। ਸੋ ਖਰਚਾ ਵੀ ਹੋ ਰਿਹਾ, ਮੈਂ ਡੋਨੇਸ਼ਨ ਦਾ ਨਹੀਂ ਕਹਿ ਰਿਹਾ, ਉਹ ਆਪਾਂ ਕਰ ਲੈਣੀ ਹੈ ਇਦਾਂ ਹੀ। ਜਦੋਂ ਵੀਡੀਓ ਮੁੱਕਿਆ ਕਰਨੀ, ਕਲਿੱਕ ਇੰਦੀ radio dot C A ad open ਕਰਕੇ ਦੇਖਿਆ ਕਰਨੀ, ਬਸ ਕੁਝ ਖਰੀਦਣਾ ਨਹੀਂ, ਵੇਚਣਾ ਨਹੀਂ, ਇੱਕ ਐਡ ਥੱਲੇ ਆਇਆ ਕਰਨੀ ਆ, ਠੀਕ ਹੈ ਜੀ। ਤੇ ਓਕੇ ਕਰਿਓ ਫਿਰ, ਤੇ ਮਿਲਦੇ ਆ ਰੇਡੀਓ ਤੇ ਚੱਲਾਂ ਮੈਂ।
ਸੋ ਐਪਾਂ ਵੀ ਤੁਹਾਨੂੰ ਦਿੰਨੇ ਆ ਰੇਡੀਓ ਵਾਲੀਆਂ, ਰੇਡੀਓ ਤਾਂ ਉੱਤੇ ਚੱਲਿਆ ਹੀ ਕਰਨਾ, ਐਪਾਂ ਤੇ ਵੀਡੀਓ ਵੀ ਚੱਲਿਆ ਕਰਨੀਆਂ ਮੇਰੀਆਂ ਪੁਰਾਣੀਆਂ ਤੱਥਾਂ ਵਾਲੀਆਂ ਜਾਂ ਨਵੀਆਂ ਜਿਹੜੀਆਂ ਕੈਮਰਿਆਂ ਨਾਲ ਐਨ ਪੂਰੀ ਤਰ੍ਹਾਂ ਜਿੱਦਾਂ ਧਰੁਵ ਰਾਠੀ ਤਿਆਰ ਕਰਦਾ, ਪਿੱਛੇ ਸਾਰਾ ਕੁਝ ਚੱਲਦਾ, ਇਦਾਂ ਹੁਣ ਮੁੰਡੇ ਕੁੜੀਆਂ ਵੀ ਰੱਖੇ ਆ। ਖਰਚਾ ਤਾਂ ਹੋਣਾ ਹੀ ਆ ਇੱਕ ਵਾਰੀ ਬਾਈ, ਹਨਾ? ਚਲੋ ਜੋ ਵੀ ਆ, ਕਿਉਂਕਿ ਹੋਰ ਤਾਂ ਮੈਂ ਕੰਮ ਕਰ ਨਹੀਂ ਸਕਦਾ, ਪਤਾ ਹੀ ਆ ਸਾਰਿਆਂ ਨੂੰ। ਹਾਂਜੀ, ਦਿਲ ਦਾ ਆਪਰੇਸ਼ਨ ਹੋਇਆ, ਮਸ਼ੀਨ ਤੇ ਚੱਲਦਾ, ਪਤਾ ਹੀ ਆ, ਕੰਮ ਇਹੀ ਕਰ ਸਕਦਾ। ਸੋ ਇਹਨੂੰ ਹੀ ਥੋੜਾ ਵੱਡਾ ਕਰਨ ਲੱਗੇ ਆ, ਤੁਹਾਡਾ ਪਿਆਰ ਚਾਹੀਦਾ ਬਸ। ਕਰਿਓ ਸ਼ੇਅਰ ਤੇ ਲਿਖਿਓ ਜਸ ਜਸ ਤੇ ਚੱਲਾਂ ਮੈਂ ਰੇਡੀਓ ਤੇ ਤੇ ਤੁਸੀਂ ਬਸ ਕਲਿੱਕ ਕਰਿਆ ਕਰਨੀ, ਹੋਰ ਕੁਝ ਨਹੀਂ ਕਰਨਾ। ਕੋਈ ਮੈਨੂੰ ਪੈਸਾ ਨਹੀਂ ਦੇਣਾ, ਕੱਖ ਨਹੀਂ ਕਰਨਾ। ਉਹ 'ਚ ਨਾ ਤੁਹਾਡਾ ਪੈਸਾ ਜਾਣਾ, ਨਾ ਤੁਹਾਡਾ ਸਮਾਂ ਜਾਣਾ, ਬਸ ਠੀਕ ਹੈ ਨਾ? ਮੈਨੂੰ ਹੋ ਜਾਣਾ ਵੀ ਭਾਈ ਲੋਕ ਮੇਰੇ ਨਾਲ ਆ। ਓਕੇ ਜੀ। ਤੇ ਭੇਡਾਂ ਦਾ ਕਾਲ Indi Jaswal ਕਰਾ ਕੇ ਰੱਖਣੀ ਭੇਡਾਂ ਦੀ। ਭੇਡੋ ਤੁਹਾਡਾ ਤਾਂ ਮੈਂ ਬੋ ਬੱਕਰਾ ਬੁਲਾਉਣਾ, ਤੁਸੀਂ ਦੇਖੀ ਚਲੋ। ਤੁਸੀਂ ਸਾਲ ਹੋ ਗਿਆ ਨਾ, ਤੁਸੀਂ ਕਹਿੰਦੇ ਸੀ ਖਰੇ ਅਬ ਨਹੀਂ ਆਏਗਾ, ਲੋ ਹਮ ਫਿਰ ਆ ਗਏ। ਭੇਡੋ ਤੁਹਾਡੀ ਦਾ ਮੈਂ। ਓਕੇ ਜੀ, ਕਰਿਓ ਕਲਿੱਕ, ਮਿਲਦੇ ਆ, ਸਤਿ ਸ਼੍ਰੀ ਅਕਾਲ, ਸ਼ੁਕਰੀਆ। ਤੇ ਜੈਸ ਜੈਸ ਲਿਖਦੇ ਹੋ, ਹੌਸਲਾ ਹੋ ਜੂ, ਮੈਂ ਦੇਖਣੇ ਆ ਵੀ ਭਾਈ ਕੌਣ ਨਾਲ ਨਾਲ ਆ। ਸਾਰਿਆਂ ਦਾ ਸ਼ੁਕਰੀਆ, ਵੀਡੀਓ ਆਉਣਗੀਆਂ ਹੁਣ, ਸ਼ੁਕਰੀਆ।